ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਅੱਜ Sirhind, ਜਿਹਨੂੰ ਆਪਾਂ Fatehgarh Sahib ਹਲਕਾ ਕਹਿੰਦੇ ਆ, ਉਹਦੇ ਵੱਖ-ਵੱਖ ਸਰਕਲਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸਵੇਰ ਤੋਂ ਹੀ ਅਸੀਂ ਚੱਲੇ ਹੋਏ ਹਾਂ। ਸਰਦਾਰ Jagdeep Singh Cheema Jhinjer ਸਾਹਿਬ ਔਰ ਇਹਨਾਂ ਦੀ ਸਾਰੀ ਜਿਹੜੀ ਟੀਮ ਹੈ, ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜਾ ਪਿੰਡ-ਪਿੰਡ ਜਾ ਕੇ ਲੋਕ ਸਭਾ ਚੋਣਾਂ ਸੰਬੰਧੀ ਸੰਗਤਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਬੜੀ ਜਲਦ ਇਲੈਕਸ਼ਨ ਦਾ ਐਲਾਨ ਹੋਣ ਵਾਲਾ ਔਰ Shiromani Akali Dal ਦੇ ਸੰਭਾਵੀ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਇੱਕ ਰਾਊਂਡ ਪੂਰਾ ਕਰਕੇ ਹੁਣ ਦੂਜਾ ਰਾਊਂਡ ਸਟਾਰਟ ਕੀਤਾ ਹੋਇਆ ਮੀਟਿੰਗਾਂ ਦਾ। ਬਹੁਤ ਵਧੀਆ ਪਬਲਿਕ ਦਾ ਜਿਹੜਾ Shiromani Akali Dal ਦੇ ਹੱਕ ਦੇ ਵਿੱਚ ਰਿਸਪੌਂਸ ਆ। ਮੈਂ ਸਮਝਦਾ ਕਿ ਪਿਛਲੀਆਂ ਜਿਹੜੀਆਂ ਕੋਈ ਸਮੇਂ ਦੇ ਵਿੱਚ ਕੋਈ ਗਲਤੀਆਂ ਹੋਈਆਂ ਨੇ, ਲੋਕਾਂ ਵੱਲੋਂ ਇੱਕ ਬਦਲਾਅ ਦੀ ਆਸ ਦੇ ਨਾਲ ਜੋ ਵੋਟ ਪਾਈ ਗਈ ਸੀਗੀ, ਉਹ ਸਾਰੀ ਚੀਜ਼ ਆਪਣੇ ਸਾਹਮਣੇ ਹੀ ਹੈ ਕਿ ਬਹੁਤ ਵੱਡਾ ਫਰਾਡ ਜਿਹੜਾ ਉਹ ਪਬਲਿਕ ਦੇ ਨਾਲ ਹੋਇਆ। ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਚੀਜ਼ ਨੂੰ ਠੀਕ ਕਰਦੇ ਹੋਏ ਲੋਕ Shiromani Akali Dal ਦੇ ਹੱਕ ਵਿੱਚ ਫਤਵਾ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shiromani Akali Dal ਦੇ ਹਲਕਾ ਸ਼੍ਰੀ Fatehgarh Sahib ਤੋਂ ਕੈਂਡੀਡੇਟ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਅੱਜ Fatehgarh Sahib ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਸਰਕਲ ਸਰਕਲ ਵਾਈਜ਼ ਜਿਹੜੀਆਂ ਮੀਟਿੰਗਸ ਨੇ ਉਹ ਲੈ ਰਹੇ ਨੇ ਔਰ ਬੜਾ ਵਧੀਆ ਉਤਸ਼ਾਹ ਵਰਕਰਾਂ ਦੇ ਵਿੱਚ। ਆਸ ਕਰਦੇ ਹਾਂ ਕਿ ਰਿਜ਼ਲਟ ਨੇ ਜਿਹੜੇ ਉਹ ਬੜੇ ਵਧੀਆ ਆਉਣਗੇ।
ਲੋਕ ਸਭਾ ਸ਼੍ਰੀ Fatehgarh Sahib ਦੇ Shiromani Akali Dal ਦੇ ਸੁਭਾਵਿਕ ਉਮੀਦਵਾਰ ਸਰਦਾਰ ਬਿਕਰਮ ਸਿੰਘ ਖਾਲਸਾ ਜੀ ਅੱਜ ਹਲਕਾ ਸ਼੍ਰੀ Fatehgarh Sahib ਦੇ ਸਾਰੇ ਸਰਕਲਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਕਰ ਰਹੇ ਨੇ। ਵਿਸ਼ੇਸ਼ ਰੂਪ ਦੇ ਵਿੱਚ ਸਰਦਾਰ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ Jagdeep Singh Cheema ਜੀ, ਉਹਨਾਂ ਦੇ ਨਾਲ ਦਿਹਾਤੀ ਦੇ ਸਾਡੇ Shiromani Akali Dal ਦੇ ਪ੍ਰਧਾਨ ਚਰਨਜੀਤ ਸਿੰਘ ਚਨਾਥਲ ਜੀ, ਸ਼ਹਿਰੀ ਪ੍ਰਧਾਨ ਮਕਾਰੋਂ ਸਾਹਿਬ ਤੇ ਹੋਰ ਦਰਜਾ ਦਰਜਾ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਹਾਜ਼ਰ ਹੈ। ਹੁਣ ਇਸ ਟਾਈਮ ਅਸੀਂ ਸਰਕਲ ਭਮਾਰਸੀ ਦੇ ਸਰਕਲ ਦੇ ਵਿੱਚ ਖੜੇ ਹਾਂ, ਜਿਹਦੇ ਪ੍ਰਧਾਨ ਸਾਹਿਬ ਬੱਬਲ ਭਮਾਰਸੀ ਤੇ ਕਰਮਜੀਤ ਸਿੰਘ ਜੱਲਾ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਇਹ ਬਹੁਤ ਵੱਡਾ ਸਮਾਗਮ ਹੋਇਆ, ਸਰਕਲ ਦੀ ਮੀਟਿੰਗ ਹੋਈ ਆ। ਸੋ ਮੈਂ ਸਮਝਦਾ ਕਿ ਜਿਹੜੀ ਮੀਟਿੰਗਾਂ ਦੇ ਵਿੱਚ ਜਿਵੇਂ ਜਿਹੜਾ ਮੈਂ ਸਮਝਦਾ ਕਿ ਸੰਗਤ ਦਾ ਜਿਹੜਾ ਉਹ ਮੂਡ ਦਿਖ ਰਿਹਾ, ਉਹ ਕਲੀਅਰ ਦਿਖ ਰਿਹਾ ਕਿ ਜਿਹੜਾ ਦੋ ਵਾਰ ਧੋਖਾ ਖਾ ਚੁੱਕੇ ਆ, ਹੁਣ ਤੀਜੀ ਵਾਰੀ ਧੋਖਾ ਦੇਣ ਵਾਲੇ ਨੂੰ ਮਾਂਜ ਕੇ ਤੋਰਾਂਗੇ ਤੇ ਪੰਜਾਬੀਆਂ ਦੀ ਪਾਰਟੀ Shiromani Akali Dal ਦੇ ਹੱਥ ਮਜ਼ਬੂਤ ਕਰਕੇ ਆਪਣੇ ਭਵਿੱਖ ਨੂੰ ਸਵਾਰਾਂਗੇ।
Shiromani Akali Dal ਜ਼ਿਲ੍ਹਾ Fatehgarh Sahib ਵੱਲੋਂ ਅੱਜ ਆਪਣੀ ਜਿਹੜੀ ਸਰਕਲ ਵਾਈਜ਼ ਮੀਟਿੰਗਾਂ ਆਰੰਭ ਕੀਤੀਆਂ ਗਈਆਂ। ਪਹਿਲੀ ਖਾਲਸਪੁਰ ਸੀ, ਦੂਜੀ ਮੀਟਿੰਗ ਭਮਾਰਸੀ ਆ, ਤੀਜੀ ਸੁਹਾਗੜੀ ਆ, ਚੌਥੀ ਬਲੋਲਪੁਰ ਆ। ਸਭ ਬਿਕਰਮ ਸਿੰਘ ਖਾਲਸਾ ਹਲਕਾ ਕੋਆਰਡੀਨੇਟਰ ਲੋਕ ਸਭਾ ਹਲਕਾ Fatehgarh Sahib, ਉਹਨਾਂ ਦੇ ਸਾਰੀ ਅੱਜ ਸਨਮਾਨ ਕਰ ਰਹੇ ਆ, ਉਹਨਾਂ ਦੀ ਇੰਟਰੋਡਕਸ਼ਨ ਕਰਾ ਰਹੇ ਆ। ਸਾਰੀ ਸਮੁੱਚੀ ਲੀਡਰਸ਼ਿਪ ਨਾਲ ਆ, ਸਾਰੀ ਸੰਗਤ ਵਿੱਚ ਭਾਰੀ ਉਤਸ਼ਾਹ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।